ਜਾਗ ਮਹੱਲਾ ਪਹਿਲਾ ਮਛਲੀ ਜਾਲ ਨਾ ਜਾਣਿਆ ਵਾਜੂ ਜੀ ਦਾ ਕਾਲਸਾਰਾ ਵਾਜੂ ਜੀ ਦੇ ਸਰਗੁਰੀ ਦੀ ਸਾਜੀ ਨੂੰ ਆਜਿ ਗੁਰੂ ਖਾਲਸਾ ਸਾਹਿਬ ਜੀ ਗੁਰਰੀ ਨੂੰ ਵਾਜ ਰਾਈ ਦੇ ਸੁਆਰੇ ਸ੍ਰੀ ਸਰਕਾਰ ਜੀ ਸਾਹਿਬ ਜੋ ਗੁਰਦੁਆਰਾ ਸਾਹਿਬ ਕਿਨਾਰੇ ਦੇ ਉੱਪਰ ਹੈ ਇੱਥੇ ਬਰਾਜ ਮੌਜੂਦ ਹੈ ਜੀ اسے پریمی نے آ کے ستگو جی اگے بےنتی کی کہ مارا مہاراج کا کی سبھاؤ ہے ہزور مچھلی کھڈ ہوئے ویخ کر کے اپنے دیں ہیں اس مچھی کے تائیں گرو مہاراج صاحب جی نے جس وقت چھڑایا وہ وجہ مکت پرانت ہو کے مہاراج کے چرما نال شو کر کے کنٹھ میں چلی گئی اس وقت یہ ہزور نے شبد اچارن کیا جیو دان کر کے ਇਸੇ ਪ੍ਰਕਾਰ ਆਪ ਜਪਾਨ ਵਿੱਚ ਗਏ ਹਨ ਜਦੋਂ ਉਹ ਉੱਥੇ ਸਮੁੰਦਰ ਦੇ ਬੰਦਰਗਾਹ ਦੇ ਉੱਪਰ ਕਹਿੰਦੇ ਨੇ ਮੱਛੀਆਂ ਜਿਹੜੀਆਂ ਸੰਦੇ ਸੱਗਾਂ ਦੇ ਚਰਨਾਂ ਉੱਪਰ ਅਛੋਸ਼ ਹੋ ਕੇ ਬੁਲਡ ਕੇ ਪਰੀਆਂ ਬਣ ਕੇ ਫਰਗੂ ਚਲੀ ਜਾਂਦੀਆਂ ਇਹ ਜਪਾਨ ਦੇ ਵਿੱਚ ਮਸ਼ਹੂਰ ਗੁਰੂ ਸਾਹਿਬ ਜੀ ਦੀ ਕਹਾਣੀ ਹੈ ਸਰਗੁਰ ਨਾਨਕ ਦੇਵ ਦੇ ਜਨ ਦੀ ਕੋ ਗੁਰੂ ਮਹਾਰਾਜ ਸਾਹਿਬ ਇਹਨਾਂ ਧੀਆ ਨੂੰ ਈਹ ਹਾਲ ਕਰਨ ਵਾਤੇ ਪਰਮ ਕੁਤਬ ਗੁਰੂ ਦੇ ਸਰਕਾਰ ਪ੍ਰਸਾਦ ਮੇਕੇ ਚ ਆਦੂ ਕਰ ਰਹੇ ਹਨ ਸ੍ਰੀ ਰਾਗੁ ਮਹੱਲਾ ਪਹਿਲਾ ਮਛਲੀ ਜਾਲ ਨਾ ਜਾਣਿਆ ਬਜੂਰ ਫਰਮਾਉਂਦੇ ਨੇ ਮੇਂ ਮਛਲੀ ਮੱਛੀ ਇਹ ਜਾਲ ਦੀ ਸਮਝ ਨਾ ਕੀਤੀ ਕਿਵੇਂ ਉਹ ਖੰਧ ਕਨ ਜਾਲ ਵਿੱਚ ਪਸਾ ਲੈਣਾ ਹੈ ਹਰ ਖਾਰਾ ਅਸਗਾ ਹਵੇ ਤੂੰ ਇਸ ਤੋਬੀਆਂ ਵਿੱਚ ਪਿਆਰ ਕਰਦੀ ਇਹੀ کبھی سمندھ نہ چھوڑیے جو ہوئے پوکھر پوکھر ٹوڑتے تو پلوں نے کہہ پوئے جس پرکار کبھی صاحب جی نے وجن کیتے ہیں کبھی یہ ٹوگنے میں شور سی فرق سمندھ سمال وا کہنے پیار کرنے کر کے مچھی چھٹ نہیں سکیں گی ਇਸੇ ਪ੍ਰਕਾਰ ਅੰਤਰੀਅਮੀ ਸਰਦੀਆਂ ਦੀ ਜੀਵ ਦੇ ਪਰਖਾਏ ਉਪਦੇਸ਼ ਹੁੰਦੇ ਹਨ ਇਹ ਜੀਵ ਮੱਛੀ ਦੀ ਨਹੀਂ ਆਈ ਮੱਛੀ ਜਾਲ ਨਾ ਜਾਣਿਆ ਇਹ ਜੀਵ ਮੱਛੀਏ ਤੋ ਕਾਲ ਦੇ ਜਾਲ ਨੂੰ ਜਾਣਿਆ ਨਾ ਸਮਝਿਆ ਨਾ ਹਰ ਖਾਰਾ ਅਸਗਾ ਹੋਵੇ ਵਾਹੀ ਤੀ ਸਮੁੰਦਰ ਵਿੱਚ ਤਾਂ ਪ੍ਰੇਮ ਨਾ ਕੀਤਾ ਕਹ ਇਹ ਦੁਨੀਆਂ ਦੇ ਦੇਵੀ ਦੇਵਤਿਆਂ ਦੀ ਪੂਜਾ ਕਿ ਸ਼ੋਭਨਾ ਵਿੱਚ ਲੱਗੀ ਰਹੀ ਇਹ ਸਮੁੰਦਰ ਕੀ ਇਸ਼ਾਰਾ ਦੂੰਗਾ ਉਹ ਦੁਖਾਰਾ ਸਮਝ ਕੇ ਉਹਦੇ ਚ ਪ੍ਰੇਮ ਨਹੀਂ ਕੀਤਾ ਸਮੁੰਦਰ ਵਿੱਚ ਇਸੇ ਪ੍ਰਕਾਰ ਅੰਤਰੀਆਮੀ ਇਹ ਪਰਮੇਸ਼ਵਰ ਹੈ ਉਹ ਵਿਸ਼ੇ ਰਾਸਨ ਪੀਓ ਵਿੱਚ ਮਠਾਸ ਨਹੀਂ ਹੈ ਅਕਿ ਦੇਵੀ ਦੇ ਉਤੇ ਜਿਹੜੇ ਹਨ ਕਿਨਾਰੇ ਸ਼ਬਦ ਸਰੂਪ ਰਸ ਦਾ ਨਹੀਂ ਵਿਸ਼ੇ ਵੀ ਕੋ ਛਾਦ ਹੈ ਇਸ ਕਰਕੇ ਤੂੰ ਦੇਵੀ ਦੇ ਉਤੇ ਆਣੀ ਉਪਾਸ਼ਨਾ ਰੂਪੀ ਕੋਈ ਆਵੇ ਛਪਣਾ ਦੇ ਕੋਖਲ ਕੋਖਲ ਦੂਰ ਦੇ ਭਲੋ ਨਾ ਪਏ ਹੈ ਕੋਈ ਦੇ ਕਰੇ ਸੁਲਤਾਨ ਨੂੰ ਮੱਥਾ ਜਾ ਕੇ ਕਿਆ ਰੋਟ ਪਕਾਤਾ ਕਹੇ ਦੇਵੀ ਨੂੰ ਜਾ ਕੇ ਬੱਕਰੇ ਛੱਪੇ ਚੜਾਣ ਤੇ ਜਿਵੇਂ ਕਲਕੱਤੇ ਜੀ ਆਗੇ 11 11 ਬੱਕਰੇ ਉਹ ਕਾਲੀ ਦੇ ਅੱਗੇ ਵੜਦੇ ਹੋਣਗੇ ਉਹਨੇ ਤਾਂ ਕਹਿੰਦਾ ਇਹੋ ਜਿਹਾ ਕੰਮ ਰੱਖਿਆ ਹੋਇਆ ਇੱਕ ਲੱਕੜ ਦੀ ਕੁੜਕੀ ਜੀ ਬਣਾਈ ਹੈ ਉਹਦੇ ਨਾਲ ਬੱਕਰੇ ਦਾ ਗਲ ਉਹਦੇ ਕਿਪਸਾ ਆ ਕੇ ਕੁੜਕੀ ਦੇ ਵਿੱਚ ਕਿਲ ਠੋਕ ਕੇ ਮਰੋ ਉਹਦਾ ਗਲ ਵੜ ਲੈਂਦੇ ਸ੍ਰੀ ਸ੍ਰੀ ਉਹ ਲੈ ਜਾਂਦੇ ਐ ਤੇ ਲੋਥ ਮਗਰੋਂ ਉੱਥੇ ਐ ਮੱਖੀਆਂ ਭਿੰਕਨੀਆਂ ਕਾਲੀ ਦੇ ਮੰਦਿਰ 'ਚ ਬੜੀ ਬਦਬੂ ਆਉਂਦੀ ਐ ਇਸ ਪ੍ਰਕਾਰ ਦੀਆਂ ਹਾਲਤਾਂ ਨੇ ਉਹਨਾਂ ਦੇਵੀ ਜੀ ਉਹ ਕਹਿੰਦੇ ਬੱਕਰੇ ਛਤਰੇ ਚੜਾਉਂਦੇ ਆਪੇ ਸੁਲਤਾਨ ਆਰ ਕਹਿੰਦੇ ਰੋਟੇ ਪਕਾਉਂਦੇ ਇਸ ਚਲੋਦਰ ਵੀ ਨਹੀਂ ਆਈ ਜੋ ਸੰਸਾਰ ਦੇ ਇਸ ਪ੍ਰਕਾਰ ਦੇਵੀ ਜੀ ਉੱਤੇ ਹਨ ਉਹਨਾਂ ਦੀ ਉਪਾਸ਼ਨਾ ਕਰਨ ਦੀ ਜ਼ਰੂਰਤ ਕੋ ਕੌਣ ਹੈ ਕਿਉਂ ਵਿਸ਼ੇ ਰਾਸ ਦੀ ਪ੍ਰਾਪਤੀ ਨੂੰ ਮਿਠਾ ਸਮਝਿਆ ਹੋਇਆ ਹੈ ਤੇ ਪਰਮੇਸ਼ਰ ਆਪਣੇ ਭਾਣਾ ਮਨਾਉਂਦਾ ਹੈ ਅਬੇ ਸੁਖ ਸੁਖ ਵੀ ਕੀ ਕੋਈ ਜਿਆ ਰੱਖ ਕੇ ਜੀਵ ਨੂੰ ਮੁਕਤ ਕਰਦਾ ਹੈ ਕਿਉਂ ਪਰਮੇਸ਼ਰ ਵਿੱਚ ਇਹ ਵਿਸ਼ੇਸ ਰੂਪ ਨੂੰ ਖਾਰਾ ਪੁਣੇ ਤੇ ਸਮਝਿਆ ਹੈ ਕਿਉਂਕਿ ਇਹ ਵਿਸ਼ੇ ਦਾ ਸੁਖ ਨਹੀਂ ਆਪਨੰਤ ਕੋਰਣਾ ਨੰਦ ਦੁਨੀਆਂ ਦੇ ਜਿਹੜੇ ਗੋਮਦੀ ਨਹੀਂ ਆਈ ਹੈ ਵਿਸ਼ੇ ਰਾਜ ਜਿਹੜੇ ਦੁਨੀਆਂ ਦੇ ਕੋਮਦੀ ਨਹੀਂ ਆਈ ਹੈ ਉਹ ਅਨੰਦ ਦਾ ਸਮੁੰਦਰ ਰੂਪ ਹੈ ਉਹ ਨੂੰ ਖਾਰਾ ਤੋਂ ਦੁੱਖ ਦਿੰਦਾ ਰੱਬ ਮਾਰਦਾ ਇਹ ਲੈ ਕਰਦਾ ਕਿ ਉਹ ਦੁੱਖ ਲੈ ਕੇ ਸਮਝਿਆ ਹੈ ਤਾਂ ਉਹ ਸੁਗਾ ਦੂੰਗੇ ਵੀ ਨਹੀਂ ਸਮੁੰਦਰ ਵੀ ਨਹੀਂ ਆਈ ਬੇਹਾਤ ਹੈ ਉਹਦੇ ਨਾਲ ਤੋਂ ਪਿਆਰ ਨਾ ਜਾਉਂਦੇ ਆ ਦੇਵੀ ਦੇ ਤੇਰੀ ਪੂਜਾਸ਼ਾ ਉਪੀ ਕਿਉਂ ਨਹੀਂ ਲੱਗੀ ਰਹੀ ਹੈ ਜੀਵ ਰੂਪ ਮੱਛੀਏ ਆਤ ਸਿਆਣੀ ਆਤ ਸਿਆਣੀ ਸੋਹਣੀ ਜੇ ਮੱਛੀ ਤੋਂ ਸਿਆਣੀ ਵੜੀ ਹੈ ਕਿ ਸੋਣਾ ਤੇ ਰੰਗਾ ਚਿਤ ਨਤਾਲੀ ਹੈ ਕਿਉਂਕਿ ਤੋ ਵੇਸਾ ਮਾਲ ਦਾ ਪਰੋਸਾ ਕਿਉਂ ਕੀਤਾ ਜਾਲ ਵਿੱਚ ਫਸ ਗਈ ਹੈ ਇਹ ਸਿਰਫ ਪ੍ਰਕਾਰ ਹਜੂਰ ਫਰਮਾਉਂਦੇ ਹਨ ਮਛਲੀ ਮਛਲੀ ਜਾਲ ਨਾ ਜਾਣੇ ਇਹ ਜੀਵ ਦੀ ਮੱਛੀਏ ਇਹ ਪਰਿਵਾਰ ਦੇ ਯਾਦ ਨੂੰ ਕਹੇ ਸਮਝਿਆ ਨਾ ਮੋਹ ਨੂੰ ਹਰ ਖਾਰਾ ਅਸਗਾ ਤੂੰ ਸਰੀਰ ਉਪੀ ਸੋਬਰ ਕੀ ਵਢੀ ਗਈ ਹਰ ਵਕਤ ਦੇਹੋਂ ਦੇਹੋਂ ਕਹਿੰਦੀ ਰਹੀ ਦੇਨੂ ਆਪਣਾ ਆਤਮਾ ਮੰਨ ਲਈ ਕੀ ਇਹ ਜੋ ਕਾਰਜ ਕਰਕੇ ਤੈਨੂੰ ਜੋ ਦੁਨੀਆਂ ਦੇ ਪਦਾਰਥਾਂ ਦੇ ਭੋਗ ਹੈ ਇਹ ਤੈਨੂੰ ਸੁਖਦਾਇਕ ਪ੍ਰਤੀਤ ਹੁੰਦੇ ਹੈ ਤੇ ਪਰਮੇਸ਼ਰ ਦਾ ਜਿਹੜਾ ਅਨੰਦ ਆ ਉਹ ਖਾਰਾ ਵਿਸ਼ੇ ਰਸ ਹੋ ਰਿਹਾ ਤੇ ਅਜਿਹਾ بے ਹਾਥ ਉਹ ਉਹ ਤੈਨੂੰ ਦੁੱਖਦਾਇਕ ਪ੍ਰਤੀਤ ਹੁੰਦਾ ਹੈ ਆਪਣਾ ਭਾਣਾ ਬਣਾਉਂਦਾ ਕਰਕੇ ਆਤਿ ਸਿਆਣੀ ਸੋਣੀ ਬੜੀ ਸਿਆਣੀ ਸੀ ਦੇਅ ਅਸ਼ਾਸਤਰ ਪੜ੍ਹੀ ਹੋਈ ਸੀ ਸੋਹਣੀ ਸੀ ਸਾਰੇ 84 ਲੱਖ ਜੂਨ ਦੇ ਨਾਲ ਮੁਲਖਾ ਦੇ ਬੜੀ ਸੁੰਦਰ ਤੈਨੂੰ ਸੋਹਣੀ ਪ੍ਰਾਪਤ ਹੋ ਤੇ ਨਕਸ਼ਾ ਤਿੱਖਿਆ ਸੁਰਾ ਜੈਸੀ ਤੇਰੀ ਚਾਲ ਤੇਰੀ ਤੂਹੀ ਤੂਪਰ ਜਹਾਂ ਕਮਾਲ ਇਸ ਪ੍ਰਕਾਰ ਦੀ ਦੇਵਤਿਆਂ ਵਰਗੀ ਤੇਰੀ ਚਾਲ ਹੈ ਬੜੀ ਸੋਹਣੀ ਸੀ ਮੁਲਖਾ ਦੇ ਤੇਰੀ ਸੁੰਦਰ ਵੇਖੋ ਆਸਤੇ ਮੈਂ ਐਸਾ ਤੇਰਾ ਸੁੰਦਰ ਰੂਪ ਹੈ ਅਪੇ ਸਿਆਣੀਆ ਵੇਦ ਸ਼ਾਸਤ੍ਰ ਕਢੀ ਹੋਈ ਹੈ ਕਿਉਂ ਕੀ ਤੋ ਵੇਸਾ ਜੇ ਸਮਝੇ ਤੇ ਇਸ ਕਾਗ ਦਾ ਭਰੋਸਾ ਤੋਂ ਕਰ ਲਿਆ ਤੈ ਕਿ ਮੈਂ ਮਰਨਾ ਹੀ ਨਹੀਂ ਸਦਾ ਵਾਕੇ ਆਪਣੀਆਂ ਆਪਣੀਆਂ ਬਣਾਸੀ ਕਿਉਂ ਮੈਨੂੰ ਬੈਠੀ ਤੂੰ ਇਹ ਭਰੋਸਾ ਕਰਵਾ ਲਿਆ ਕਿ ਮੈਂ ਜਿਉਂਦੀ ਰਹਾਂਗੀ ਜਿਹੜਾ ਕੋਈ ਕਹੇ ਜਿਉਂਦਾ ਰਹੇ ਉਹ ਤੇ ਬੜਾ ਪ੍ਰਸੰਨ ਮੈਨੂੰ ਅਸੀਹ ਦਿੱਤੀ ਹੈ ਜਿਹੜਾ ਮਰ ਜੇ ਕਹੇ ਤੇ ਕਬਰਾਂਨਾ ਵੀ ਤੂੰ ਮਾਰ ਤੇਰੇ ਮਾਪੇ ਮਨ ਮੈਂ ਕਿਉਂ ਮਰਾਂ ਇਸ ਪ੍ਰਕਾਰ ਇਸ ਕਾਲ ਦੇ ਤੇ ਤੂੰ ਭਰੋਸਾ ਕਿਉਂ ਕਰ ਬੈਠੀ ਕਿ ਮੈਂ ਸਦਾ ਜਿਉਂਦੀ ਰਹਾਂਗੀ ਮਰਨਾ ਹੀ ਹੈ ਤੁਮੂ ਕੀਤੇ ਕਾਰਨ ਪਕੜੀ ਸਭ ਭਰੋਸਾ ਕਰ ਲੈ ਇਹ ਮੱਛੀਏ ਜਾਲ ਤੇ ਇਹ ਜਾਲ ਨਹੀਂ ਪકડੇ ਜਾਣੀ ਇਸ ਵਾਰੇ ਕਾਰਨ ਹੋ ਗਈਆਂ ਤੰਦ ਹੋਣਗੇ ਭਰੋਸਾ ਕਰਕੇ ਕੋਈ ਪਕੜੀ ਗਈ ਕਾਲ ਨਾ ਟਲੇ ਸਰਾ ਇਹ ਹਮ ਗੁਰਕਾਰ ਕਾਰਨ ਕਰਕੇ ਸਿਰ ਤੇ ਭਾਈ ਕਾਲ ਇਹ ਮੱਛੀ ਪਕੜੀ ਗਈ ਹੈ ਇਸੇ ਪ੍ਰਕਾਰ ਕੀਤੇ ਕਾਰਨ ਹੋ ਕੇ ਮੈਂ ਸਦਾ ਜਿਉਂਦੀ ਰਹਾਂਗੀ ਸਦਾ ਮੇਰਾ ਪਰਿਵਾਰ ਬਣਿਆ ਰਹੇਗਾ ਸਦਾ ਮੇਰੀ ਦੇਹ ਬਣੀ ਰਹੇਗੀ ਇੱਕ ਰੋਸੇ ਕਾਰਨ ਕਰਕੇ ਕਾਲ ਦੀ ਸੰਧ ਕਨੇ ਮੋਹ ਦੀ ਸਾਹੀ ਬਾ ਕੇ ਤੈਨੂੰ ਪਕੜ ਲਿਆ ਹੈ ਭਾਈ રે ਇਹ ਸਿਰ ਦੇ ਕਾਰਨ ਤਾਂਕੜੀ ਕਾਲ ਨਾ ਟਲੇ ਸਿਰਾ ਜੂਜਨ ਕਾਲ ਸਰੰਗ ਸਿਰ ਦੇ ਤੇ ਹੈ ਉਹ ਦਰਵਾਜ਼ਾ ਨਹੀਂ ਜਦੋਂ ਅੰਤ ਦਾ ਸੁਣਾਉਂਦਾ ਉਹ ਵਕਤ ਆਉਂਦਾ ਉਹ ਸਾਲ ਆਉਂਦਾ ਮਹੀਨਾ ਆਉਂਦਾ ਰੁੱਤ ਆਉਂਦੀ ਹੈ ਖਿਤ ਆਉਂਦੀ ਹੈ ਵਾਰ ਆਉਂਦਾ ਦਿਨ ਆਉਂਦਾ ਉਹ ਕੱਲ ਆਉਂਦਾ ਘੜੀ ਆਉਂਦੀ ਜਿਸ ਵੇਲੇ ਸਮਾਪਤ ਹੋ ਜਾਣਾ ਹੈ ਉਹ ਸਿਰ ਤੋਂ ਕਾਲ ਕਹਿੰਦੋਂ ਕਰਦਾ ਨਹੀਂ ਜਾਲ ਬਦੇ ਸਭ ਹੀ ਮਰਦ ਕੇ ਕੋਈ ਰਾਹ ਮਸੂਲ ਨਾ ਬਾਂਕੇ ਨੂੰ ਪਾਏ ਬਾਹਰ ਖੇ ਭਜਨ ਤੇ ਨਾ ਤਾਂ ਰੱਬ ਉਸ ਪਸ ਪਸ ਕੋ ਕਬਾਇ ਮਟਾਏ ਅੰਤ ਮਾਰੇ ਕੁਸ਼ਦਾ ਪ੍ਰਥੀ ਪਰ ਜੇ ਜੰਗ ਮੇ ਵਿਚਾਰ ਪਹਾਏ ਰੇਮਨ ਲੈਨ ਅਕੇਲ ਹੀ ਕਾਲ ਕੇ ਲਾਗ ਪਹਾਏ ਨ ਪਾਇੰਤ ਆਏ ਏ ਮੇਰੇ ਨਾ ਨ ਲੈਨ ਚੰਗੇ ਦਾ ਅਕੱਲੇ ਕਾਲ ਕੁਝ ਦੇ ਚਰਮੀ ਕਿਉਂ ਨਹੀਂ ਭੱਜ ਕੇ ਪੈਂਦਾ ਸਾਰੇ ਕਾਲ ਦੇ ਜਾਲ ਜਵਜੇ ਹੋਏ ਹੈ ਕਿੰਦੇ ਤੋਂ ਕਾਇ ਨਹੀਂ ਚੱਲਦਾ ਰਹਿਣਾ ਰਾਹ ਲੋਕ ਹੋ ਰਹੇ ਰੰਗ ਤੇ ਤੁੰਗੂ ਪੀਰ ਹੋ ਵਾਰੀਆ ਪੂਰਾ ਪੂਰੀ ਹੋਏ ਨੰਦਾਤੀ ਹੀਰੋ ਪਾਈ ਰੇ ਇਹੋ ਸਿਰ ਜਾਣੋ ਕਾ ਇਹ ਭਾਈ ਜੀ ਮੱਛੀ ਦੇ ਸਿਰ ਦੇ ਤੇ ਇਹ ਮਛਲੀ ਪਾੜਦਾ ਨਹੀਂ ਆਇਆ ਕੋ ਲਾ ਅੰਨੀ ਜਿਹੀ ਚੋ ਕਾਉਣੀ ਹੈ ਜਿਜ ਪੰਹੋ ਪੋਠੀ ਉਂ ਛਪਿਆ ਹੁੰਦਾ ਹੈ ਇਸ ਕਰਕੇ ਮੈਂ ਪੁੱਛਦਾ ਇਹ ਵੀ ਇਹ ਸਰਕਾਰ ਦੇ ਤੇ ਕਾਲ ਹੋਵੇਗਾ ਜਿਉ ਮੱਛੀ ਤਿਉ ਮਾਲਤਾ ਇਹ ਮੱਛੀ ਐ ਨਾ ਸਾਰਿਆਂ ਦੇ ਤਰ੍ਹਾਂ ਮਛਲੀ ਤਾਂ ਨਹੀਂ ਹੋਵੇਗੀ ਇਓ ਮੱਛੀ ਕਿਓ ਮਾਨਤਾ ਇਹ ਮਛਲੀ ਛਪਿਆ ਹੁੰਦਾ ਕਈਆਂ ਵੀਰਾਂ ਵਿੱਚ ਕੋਈ ਇਓ ਮੱਛੀ ਕਿਓ ਮਾਨਤਾ ਭਈ ਇਗਲੀ ਛਕੇ ਇਹ ਪਾੜ੍ਹ ਚ ਫਰਕ ਆ ਜਾਏ ਛਕੇ ਮੱਛੀ ਪਾੜ੍ਹ ਦੀ ਖੁਦ ਇਓ ਮੱਛੀ ਕਿਓ ਮਾਨਤਾ ਜੁਗਰ ਪਰ ਮੱਛੀ ਹੁੰਦੀ ਹੈ ਇਸੇ ਪ੍ਰਕਾਰ ਮਨੁੱਖਾਂ ਦੀ ਹਾਲਤ ਹੈ ਪਾਇਆ ਚਿੰਤਾ ਜਾਲ ਮਿੱਠੀ ਦੇ ਅਕੰਧੇ ਦਾ ਕੇ ਖੰਧਕ ਯਾਰ ਪਾ ਲੈਂਦੇ ਨੇ ਇਸੇ ਪ੍ਰਕਾਰ ਇਹ ਜੀਵ ਦੇ ਕਾਹਨ ਇਹ ਚਿਰ ਕਰਦੇ ਨਹੀਂ ਕਰਦਾ ਇਹ ਮੋਗ ਨੂੰ ਅੱਖਸਮਾਤਰੀ ਆ ਕੇ ਅਕੰਧੇ ਦੀ ਖਾਸ ਦਾ ਜਾਲ ਆ ਕੇ ਪੈ ਜਾਂਦਾ ਹੈ ਜੇ ਵੀ ਬੰਦੀ ਜੋ ਬੰਕੇ ਤੂੰ ਜੇਤੇ ਸਮੇ ਜੋ ਗਾਲੀ ਰੱਬ ਕੀ ਮੰਨ ਕੇ ਤੈ ਕਰਦਾ ਨਹੀਂ ਨਾ ਮਰਨ ਦਾ ਸਮਾ ਇੱਕ ਦੂਣੀ ਨਹੀਂ ਕਰਦਾ ਮੋਗਨ ਮਨ ਸੋਕੀ ਚੰਗਾਉਣਾ ਹੈ ਇਹੋ ਜਿਵੇਂ ਜੇ ਅੱਖ ਨਾ ਕਰ ਆ ਕੇ ਜਾਲ ਪੈ ਜਾਂਦਾ ਹੈ ਸਹਾਉ ਨਾ ਦੇ ਜਗ ਬਾਦ ਦੁਰ ਕਾਲ ਕੋ ਸਾਰਾ ਜੰਮ ਲਈ ਕਾਲ ਦਾ ਬੰਨਿਆ ਹੋਇਆ ਕੈਦੀ ਕੀਤਾ ਹੋਇਆ ਹੈ ਬਿਨ ਗੁਰ ਕਾਲ ਅਸਾਰ ਬਿਨ ਸਤ ਗੁਰੂ ਨਾਨਕ ਦੇ ਉਸ ਦੇ ਪਾਤਸ਼ਾਹ ਦੀ ਸ਼ਰਨ ਤੋਂ ਬਿਨ ਆਹ ਕਾਲ ਕੁਛ ਵੀ ਹੋਰ ਤੋਂ ਬਿਨ ਇਹ ਤਾਂ ਅਖੜਿਆ ਸਰਦਾ ਹੰਕਾਰਿਆ ਸਰਦਾ ਹੈ ਹਜ਼ਾਰ ਖੜਿਆ ਨਹੀਂ ਜਾਂਦਾ ਐਸਾ ਹੈ ਤੱਕੜੇ ਰੇਤ ਹੈ ਸਾਚੇ ਰੱਤੇ ਦੇ ਉਪਰੇ ਜਿਹੜੇ ਸੱਜਣਾਂ ਦੇ ਚੰਗੇ ਹੋਏ ਆ ਉਹ ਅੰਮ੍ਰਿਤ ਨਾਮ ਨੂੰ ਜਪ ਕੇ ਇਸ ਕਾਲ ਤੋਂ ਉਬਰੇ ਗਏ ਹਨ ਉਹਨਾਂ ਨੂੰ ਨੂੰ ਕਾਲ ਨਹੀਂ ਪੱਖੇ ਕਰ ਸਕਦਾ ਧੁਮ ਦਾ ਛੋੜ ਵਿਕਾਰ ਜਿਨਾਂ ਨੂੰ ਧੁਮ ਦਾ ਬਿਕਤਾ ਨੂੰ ਛੜ ਦਿੱਤਾ ਹੈ ਬਿਕਤਾ ਨੂੰ ਭਜਨ ਕਰੀਏ ਕਿ ਨਾ ਕਰੀਏ ਆ ਕਾਰਜ ਕਰੀਏ ਕਿ ਨਾ ਕਰੀਏ ਇਦੋਂ ਵੀ ਆ ਬੁਚਿੱਪਾ ਬਣਾ ਜਿਹਨੇ ਖੜਕਾ ਹੈ ਕਿੰਦੂ ਦਾ ਬਹੁਤੇ ਘਰ ਘਾਲੇ ਘਾਲੇ ਵੀ ਆਉਂਦਾ ਹੈ ਰਾਮ ਭਗਤ ਦਾ ਸਦਾ ਸੁਖਾਲੇ ਇਹ ਘਾਲੇ ਹੋ ਤਾਂ ਬਾਹਲੇ ਘਰ ਵਿੱਚ ਤਕਰੀਬ ਕਾਮ ਪਾਉਣੇ ਪੈਂਦੇ ਆ ਬਾਬੇ ਘਰਾਣਿਆਂ ਦੇ ਘਰ ਗਾਲ ਦਿੱਤੇ ਹਨ ਕੋ ਰਾਮ ਭਗਤ ਦਾ ਸਦਾ ਸੁਖਾਲੇ ਹੋਣੀ ਜਗ ਦੇ ਰੂਗਾ ਛੋੜ ਦੇ ਕਾ ਜੋ ਜਿਹੜਾ ਬੁਚਿੱਪਾ ਬੁਣੇ ਜੋ ਇਸ ਮਾਰੇ ਕੋਈ ਸੂਰਾ ਜੋ ਇਸ ਮਾਰੇ ਕੋਈ ਪੂਰਾ ਐਸਾ ਕੋਈ ਦੁਦਾ ਮਾਰਗ ਨਾ ਰਵੇ ਇਸੇ ਮਾਰਗ ਜੋ ਕੁਮਾਵੇ ਇਸ ਪ੍ਰਕਾਰ ਦੁਬਦਾਂ ਦੁਬਦਾ ਛੋੜੇ ਵਿਕਾਰ ਦੁਬਦਾ ਵਿਚਪਾ ਗੁਣ ਛੱਡ ਕੇ ਦੋ ਬਿਧੀਆਂ ਜਿਹੜੀਆਂ ਬਣਿਆ ਰਹਿਣੀਆਂ ਤੇ ਵਿਕਾਰ ਕਾਮ ਆਦ ਕਰਨੇ ਕਿੰਨਾਂ ਅਗਤ ਉਹ ਗੁਰੂਖ ਬੱਚਿਆਂ ਨੂੰ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਉਹ ਤਿਲ ਕ ਬਲਿਹਾਰਣ ਉਹ ਮਾ ਪਿਆਰਿਆਂ ਤੋਂ ਵੀ ਬਲਿਹਾਰ ਕੁਰਬਾਨ ਜਾਂਨੇ ਹੋਰ ਸੱਚੇ ਸਕੇ ਆ ਜਿਵੇਂ ਸਾਜ ਸੰਗਤ ਦੀ ਧਾਰ ਵਿੱਚ ਸੱਚੇ ਨਾਮ ਦੀ ਜਿਉਰੇ ਹਨ ਉਹ ਸਕੇ ਤੇ ਦਰਵਾਜ਼ੇ ਵਿੱਚ ਵੀ ਸਤਿਆਰ ਸੱਚ ਦੀ ਪ੍ਰਾਪਤੀ ਵਾਲੇ ਹਨ ਉਹ ਪ੍ਰਵੇਸ਼ਕ ਵੀ ਦਰਵਾਜ਼ੇ ਦੀ ਸਿਖਿਆਈ ਵਾਲੇ ਹੋਣਗੇ ਐਸ ਦਰ ਸੰਸਾਰ ਵਿੱਚ ਵੀ ਹੋ ਸਕੇ ਹੈ ਸਤਿਆਰ ਇੱਕ ਬਿਨਾਂ ਸੱਚ ਨੂੰ ਪ੍ਰਾਪਤ ਕੀਤਾ ਜਿਵੇਂ ਦਰਵਾਜ਼ਾ ਇਹ ਜਾਣੇ ਜਿਉ ਪੰਛੀ ਆ ਮਾਤਾ ਤੈ ਤੜ ਲੈਂਦੇ ਸਭ ਸੰਦੇ ਜੀ ਜਿਵੇਂ ਜਿਹੜੇ ਉੱਡਣ ਵਾਲੇ ਪੰਛੀ ਹੁੰਦੇ ਹੈ ਸ਼ਿਕਾਰੀ ਨੇ ਛੋਟੇ ਬਾਜ਼ ਦਾ ਨਾਮ ਹੈ ਜਿਹੜਾ ਛੋਟੇ ਕਿਸਮ ਦਾ ਬਾਜ਼ ਹੋਵੇ ਉਹਨੂੰ ਸ਼ਿਕਾਰੀ ਕਹਿੰਦਾ ਸ਼ਿਕਾਰੀ ਜਿਵੇਂ ਪੰਛੀ ਨੂੰ ਪਕੜ ਲਵਾ ਤਿੱ ਜਿਹੜੀ ਸ਼ਿਕਾਰੀ ਬਾਜ਼ ਮਗਰ ਛੜੁੰਦੇ ਹੈ ਸ਼ਿਕਾਰੀ ਜਿਵੇਂ ਬਾਜ਼ ਜਿਹੜਾ ਛੋਟਾ ਹੁੰਦਾ ਉਹ ਪੰਛੀ ਨੂੰ ਪਕੜ ਲੈਂਦਾ ਹੈ ਜਾਲੀ ਬੱਧ ਕਰਾਪ ਤੇ ਜਿਹੜੇ ਬਾਕੀ ਦੇ ਜਾਨਵਰ ਨੇ ਚੋਗੇ ਤੇ ਫਸਣ ਵਾਲੇ ਉਹ ਖੰਭਕ ਜਾਲੀ ਪਾ ਕੇ ਅੱਥਰੂ ਦੀ ਮੱਛੀ ਆਦ ਕਾਨੂੰ ਪਕੜ ਲੈਂਦਾ ਹੈ ਇਸੇ ਪ੍ਰਕਾਰ ਕੀ ਜਾਨੇ ਜਿਉਂ ਪੰਛੀ ਆ ਜਿਹਨਾਂ ਪੰਛੀਆਂ ਨੂੰ ਅਸੀਂ ਜਾਨੇ ਬਾਜ ਪਕੜਦਾ ਹੈ ਇਹ ਵੀ ਪੰਖੇ ਨਹੀਂ ਜਾਣੇ ਕੋਣਾ ਸਿੱਧ ਉੱਡਣ ਲਈ ਜਾਹੀ ਸਿੱਧ ਨਾਲ ਹੋਏ ਉਡਾਰੀਆਂ ਮਾਰਨ ਵਾਲੇ ਜਿਹੜੇ ਸਿੱਧ ਹੈ ਉਹਨਾਂ ਸਿੱਧਾਂ ਨੂੰ ਰਿੱਧੀਆਂ ਸਿੱਧੀਆਂ ਰੂਪ ਜਿਹੜੇ ਉਡਾਰੀਆਂ ਮਾਰਦੇ ਹੈ ਉਹਨਾਂ ਨੂੰ ਇਹ ਕਾਲ ਬਾਜ ਦੀ ਨਹੀਂ ਆਈ ਕੀ ਜਾਨੇ ਜੇ ਪੰਛੀ ਬਾਦ ਛੱਡ ਕਰਕੇ ਪੰਖੀ ਫੜਦੀ ਦੇ ਐ ਨਹੀਂ ਦੀਆਂ ਸੀਆਂ ਲਾਲ ਰੂਪੀ ਦਾਜ ਛੱਡ ਕੇ ਉਹਨਾਂ ਸਿੱਧਾ ਰੂਪੀ ਪੰਖੀਆਂ ਨੂੰ ਇਹ ਕਾਲੇ ਸ਼ਿਕਾਰੀ ਪਕੜ ਲੈਂਦਾ ਹੈ ਜਾਲੀ ਵੱਧਕ ਹਾਰ ਬਾਕੀ ਦੇ ਜਿਹੜੇ ਪਸ਼ੂ ਹਰ ਮਾਇਦ ਕਹਿੰਦੇ ਉਹਨੂੰ ਜਾਲੀ ਲਾ ਕੇ ਪਕੜ ਲੈਂਦੇ ਫੰਦਕ ਜੀ ਇਹ ਮੱਛੀਆਂ ਨੂੰ ਫੜ ਲੈਂਦੇ ਪਾਣੀ 'ਚ ਜਾਲ ਪਾ ਕੇ ਕਿਸੇ ਪ੍ਰਕਾਰ ਜਿਹੜੇ ਬ੍ਰਗਤ ਆਪਣੇ ਆਪ ਨੂੰ ਉਹਦੇ ਆ ਦੁਨੀਆਂ ਦੇ ਕੋਈ ਆੜਾ ਰਹਿਣਗੇ ਹਰ ਨੌਂ ਵੰ ਉਹਨਾਂ ਨੂੰ ਵੀ ਮੋਹ ਦੀ ਜਾਲੀ ਪਾ ਕੇ ਇੱਕ ਔਲ ਫੜ ਲੈਂਦਾ ਹੈ ਅਬੇ ਪਰਵਾਹ ਰੂਪੀ ਪਾਣੀ ਗ੍ਰਹਿਣ ਵਾਲੇ ਜਿਹੜੇ ਮੱਛੀਆਂ ਵੀ ਨਹੀਂ ਆਈਆਂ ਉਹਨਾਂ ਦਾ ਵੀ ਪਰਵਾਹ ਦਾ ਮੋਹ ਦੀ ਜਾਲੀ ਪਾ ਕੇ ਇੱਕ ਸਾਧ ਦੀ ਫੰਦ ਕ ਆਪਣੇ ਹੱਥੇ ਕਰ ਲੈਂਦਾ ਕਦਗੇ ਕਰ ਲੈਂਦਾ ਹੈ ਗੁਰ ਰਾਖੇ ਤੇ ਉੱਭਰੇ ਕੋਈ ਵੀ ਬੈਠ ਨਹੀਂ ਸਕਦਾ ਇਹਨਾਂ ਦੇ ਗੁਰੂ ਸਾਹਿਬ ਜੀ ਸਿਰ ਉਪਰ ਖੰਡਾ ਗੁਰ ਸੂਰਾ ਨਾਲਕ ਤਾਏ ਦੇ ਦਰਜਾ ਪੂਰਾ ਜਿਨ੍ਹਾਂ ਨੂੰ ਸਰਗੁਨੀ ਜੀ ਰੱਖਦੇ ਆ ਉਹ ਬਚੇ ਹਨ ਹੋਰ ਸਾਥ ਹੈ ਉਹ ਸਾਥੇ ਚੋਗੈ ਸਾਥ ਹੋਰ ਸੰਸਾਰ ਇਹ ਪਦਾਰਥ ਰੂਪੀ ਚੋਗ ਦੇ ਨਾਲ ਜੀਵ ਰੂਪੀ ਪੰਛੀ ਫਸ ਰਹੇ ਹਨ ਬੇਨ ਨਾਵ ਹੈ ਕਉਣ ਸੁਤੀ ਹੈ ਜਿਵੇਂ ਮਛੀਆ ਨੂੰ ਪਕੜ ਪਕੜ ਕੇ ਕੁੰਡੀ ਦੇ ਨਾਲ ਕਉਣ ਕਉਣ ਕੇ ਖੈਲ ਵਿੱਚ ਸਿੱਟੀ ਜਾਂਦੇ ਹੈ ਇਸੇ ਪ੍ਰਕਾਰ ਮਾਰੇ ਦੇ ਨਾਮ ਤੋਂ ਬਗੈਰ ਜਿਹੜੇ ਜੀਵ ਹਨ ਉਹਨਾਂ ਦੇ ਤਾਂ ਹੀ ਵਿਸ਼ੇ ਰੂਪੀ ਕੁੰਡੀ ਮਾਸ ਲਾ ਲਾ ਕੇ ਕਿਉਂਕਿ ਕਿ ਉਹਨਾਂ ਜੀਵਾਂ ਦੇ ਤਾਂ ਹੀ ਕਾਲ ਜੂਨਾ ਰੂਪੀ ਗੁਸਲੀ ਤੇ ਚਿੱਟੀ ਜਾਂਦਾ ਹੈ ਕੋਈ ਨਾ ਸੰਗੀ ਸਾਥ ਉਹਨਾਂ ਦਾ ਕੋਈ ਸੰਬੰਧੀ ਇਸ ਲੋਕ ਦੀ ਸੰਗੀ ਨਹੀਂ ਹੁੰਦਾ ਨਾ ਕੋਈ ਉਹਨਾਂ ਦਾ ਪਰਲੋਕ ਦਾ ਸਾਥੀ ਹੁੰਦਾ ਹੈ ਖਾਲੀ ਕੇਲੇ ਕਰੀ ਸੀ ਕਿੱਡੇ ਜਿਉਂ ਨਹੀਂ ਹੋ ਉਹ ਖਾਲੀ ਦੁਨੀਆ 'ਚ ਕੂਚ ਕਰਕੇ ਜਾਂਦੇ ਹਨ ਉਈ ਸੰਗੀ ਇਸ ਲੋਗ ਜਗ ਨਹੀਂ ਬਣਦਾ ਨਾ ਪ੍ਰਮੋਗ ਦਾ ਸਾਥੀ ਹੈ ਸੱਚੂ ਸੱਜਾ ਆਖੀਏ ਉਹ ਸੱਜਾ ਜੋ ਪ੍ਰਮੇਸ਼ਰ ਦਾ ਸੱਜਾ ਨਾਮ ਕਹੀਦਾ ਹੈ ਸੱਜੇ ਸੱਜਾ ਥਾਨ ਉਹ ਸੱਚੇ ਪਾਤਸ਼ਾਹ ਦਾ ਸੱਜਾ ਸਾਥ ਸੰਗਤ ਨੂੰ ਸੁਣੋ ਹੈ ਜਿੰਨੀ ਸੱਜਾ ਮੰਨੇ ਸੱਚੂ ਸੱਜਾ ਆਖੀਏ ਇਹ ਪਾਈ ਸੱਜਾ ਜਿੰਨੇ ਪਹਿਲੇ ਜੈਤ ਵੀ ਉਹ ਸੱਜਾ ਸੀ ਜੁਗਾਂ ਚ ਵੀ ਹੁਣ ਸੱਜਾ ਹੈ ਅੱਗੇ ਵੀ ਇਹ ਸੱਚ ਸੰਗਤ ਹੋਵੇਗਾ ਜੋ ਸੱਚਾ ਤੰਨਾ ਕਾਲ ਅਤੈ ਕਾਲਵਾਜ ਰੂਪ ਹੋ ਤ੍ਰੀ ਕਾਲਵਾਜ ਤੰਸ਼ਤ ਤੰ ਇੰਨਾ ਕਾਲਾ ਜਿਹੜਾ ਨਾਸ਼ ਨਾ ਹੋਣ ਵਾਲਾ ਸੱਚਾ ਪ੍ਰਵੇਸ਼ਰ ਸੱਚਾਈ ਕਹਿੰਦਾ ਕਿੰਨਾ ਕਾਲਾਂ ਚ ਸੱਚੇ ਸੱਚਾ ਤਾਂ ਜਿਨੇ ਸ੍ਰੀ ਗੁਰੂ ਦੀ ਥਾਂ ਸੱਚਾ ਹੈ ਜਿਨੀ ਸੱਚਾ ਮੰਨਿਆ ਜਿਨ੍ਹਾਂ ਨੇ ਸਾਲ ਤੰਗਰੂਪੀ ਥਾਂ ਤੇ ਬੈਠ ਕੇ ਅੱਗੇ ਦਾ ਮੰਨ ਨੂੰ ਕੀਤਾ ਹੈ। ਇਹਨ ਮੰਨ ਸਾਚ ਤੇ ਆਉਂਦਾ ਮੰਨ ਸੱਚੇ ਪਾਤਸ਼ਾਹ ਦਾ ਧਿਆਨ ਲਾ ਵੀ ਜਾਂਦਾ ਹੈ। ਕਿਤੇ ਦਿੱਤੀ ਉਸ ਪਾਸੇ ਲੱਗ ਜਾਂਦੀ ਜੁੜ ਜਾਂਦਾ ਚਿੱਤ। ਮਨਮੁਖ ਸੱਚੇ ਜਾਣੀ ਹੈ। ਇਹ ਮਨਮੁਖ ਤਾਖ ਨਹੀਂ ਕਰਨਾ ਗੁਰਮਖੋ ਜਿੱਥੇ ਨੰਨੇ ਨੂੰ ਸਿਆਰੀ ਹੋਵੇ ਇਹ ਮਨਮੁਖ ਨਹੀਂ ਤਾਖ ਹੁੰਦਾ। ਇਹ ਆ ਮਨ ਤੇ ਮਨੁਖ ਵੱਖੋਂ ਕਰਦਾ। ਮਨਮੁਖ ਸੱਚੇ ਜੀਤੇ ਜਾਣੀ ਉਹ ਮੰਨ ਕਰਕੇ ਨਹੀਂ ਸੁੱਤੇ ਹੁੰਦੇ। ਮੁਖ ਕਰਕੇ ਵੀ ਸੁੱਧੇ ਪੁੱਤਰ ਜਾਣੀ ਜਾਂਦੇ ਹਨ ਮਨ ਵੀ ਉਹਨਾਂ ਦੇ ਬਕਾਇਰੇ ਤੋਂ ਰਹੇ ਸਿੱਕੇ ਮੁਖ ਕਰਕੇ ਵੀ ਝੂਠ ਦੀ ਝੂਠ ਨਹੀਂ ਉਹਨਾਂ ਦੇ ਤਾਂ ਹੀ ਲੱਗਦੀ ਕਿ ਉਹ ਸਿੱਧੇ ਪੁੱਤਰ ਹੀ ਜਾਣੀ ਦੇ ਹਨ ਗੁਰਮੁਖ ਜਿੰਨਾ ਗਿਆ ਜਿਨ੍ਹਾਂ ਨੂੰ ਗੁਰਾਂ ਦਾ ਵਾਹਿਗੁਰੂ ਦਾ ਗਿਆਨ ਪ੍ਰਾਪਤ ਹੋਇਆ ਹੈ ਉਹਨਾਂ ਦੇ ਮਨ ਵਿੱਚ ਵੀ ਉਹ ਸੱਚਾ ਵਸਦਾ ਹੈ ਮੁਖ ਵਿੱਚ ਵੀ ਸੱਚਾ ਸਿੱਧੇ ਹਨ ਸਾਧਗੁਰ ਅੱਗੇ ਅਰਦਾਸ ਕਰਨ ਅਰੇ ਸਿੱਕੇ ਨੂੰ ਬਖਸ਼ਈ ਜਾਈਏ ਮਾਰੇ ਜੀ ਨੂੰ ਸਤਿਗੁਰਾਂ ਦੇ ਅੱਗੇ ਭਾਈ ਅਰਦਾਸ ਬੇਨਤੀ ਕਰਨਾ ਕਰ ਸਾਜਨ ਦੀ ਮਿਲਾਏ ਸਤਿਗੁਰ ਸਤਿਗੁਰ ਅੱਗੇ ਅਰਦਾਸ ਕਰੂ ਸਤਿਗੁਰ ਦੇ ਅੱਗੇ ਅਰਦਾਸ ਬੇਨਤੀ ਕਰੀਏ ਸਾਜਨ ਦੀ ਮਿਲਾਏ ਸਾਜਨ ਸੱਜਣਾ ਆਪਾਲ ਪੁਰਖ ਦੇ ਨਾਲ ਮੇਲ ਦੇਣ ਕਿਰਪਾ ਕਰਕੇ ਸਾਜਨ ਮਿਲੇ ਆ ਤੁਹ ਕਾਇਆ ਸੱਜਣਾ ਗਾਲਖੂ ਦੇ ਸੱਜਣ ਸੱਚਾ ਕਾਜ ਤੇ ਸਿਰ ਕਾਹ ਦਾ ਕਾਹ ਹੋ ਜਿਸ ਗਾਇਸ ਬੈਠੇ ਹੋ ਸੋ ਇਹ ਸੋ ਨਾਮ ਦਾ ਦੇਖਾ ਹੋ ਹਾਂ ਜਨ ਮਿਲਿਆ ਸੁਖ ਪਾਇਆ ਜੰਗੂ ਦੇਲ ਕੋਹ ਦੇ ਨਾਲ ਮਿਲਣੇ ਕਰਕੇ ਭਾਈ ਜੀਆ ਨੂੰ ਜੰਮਨਵਰ ਕੋ ਰਹਿਤ ਹੋਏ ਸੁਖ ਪਾਇਆ ਹੈ ਜੰਮਦੂਤ ਮੂਏ ਦੇਖਾ ਉਹਨੇ ਜੰਮਦੂਤ ਸਾਹਿਬ ਜੀ ਮਾਨੂੰ ਜ਼ਹਿਰ ਖਾ ਕੇ ਹੀ ਮਰ ਗਏ ਜੰਦੂਤਾਂ ਨੂੰ ਜ਼ਹਿਰ ਦੀ ਨਿਆਈ ਪਰਮੇਸ਼ਵਰ ਦਾ ਨਾਮ ਹੈ ਜਿਸ ਪ੍ਰਕਾਰ ਕਾ ਸਵੇ ਜੀ ਕਹਿੰਦੇ ਗਦੇ ਦੇ ਤਾਂ ਹੀ ਜੇ ਮਿਸ਼ਰੀ ਖਵਾ ਦਈਏ ਉਹ ਮਿਸ਼ਰੀ ਖਾਣ ਨਾਲ ਹੀ ਸਮਾਪਤ ਹੋ ਜਾਂਦਾ ਮਰ ਜਾਂਦਾ ਉਹ ਲੋੜੀਆਂ ਤੇ ਜਿੰਦਾ ਰਹਿੰਦੇ ਕਿ ਮਿਸ਼ਰੀ ਖਾਣ ਨਾਲ ਮਰ ਜਾਂਦਾ ਇਹੋ ਪਰਮੇਸ਼ਰ ਦੇ ਨਾਮ ਦਾ ਮਿਸ਼ਰੀ ਵੀ ਨਹੀਂ ਮਿੱਠਾ ਇਹ ਕਹਿੰਦੇ ਤਾਂ ਵਾਧੂ ਜਿਹਨੇ ਦਲੇ ਨੂੰ ਮਿਸ਼ਰੀ ਹੈ ਇਹ ਜ਼ਹਿਰ ਵੀ ਨਹੀਂ ਆਈ ਹੈ ਉਹ ਵਿਓ ਖਾ ਕੇ ਹੀ ਜੰਦੂਤ ਮਰ ਜਾਂਦੇ ਹਨ ਜਾਂ ਉਹਨਾਂ ਵੱਲੋਂ ਜੰਦੂਤ ਐਨ ਐਸ਼ ਹੋ ਜਾਂਦੇ ਹੈ ਜਿਵੇਂ ਕੋਈ ਜ਼ਹਿਰ ਖਾ ਕੇ ਮਰ ਗਿਆ ਹੋਵੇ ਪਰਮੇਸ਼ਰ ਦਾ ਨਾਮ ਤਾਂ ਅੰਮ੍ਰਿਤ ਹੈ ਗੁਰੂਖ ਅਵਲ ਹੁੰਦੇ ਹੈ ਇਹ ਜੰਦੂਤਾਂ ਵਾਪੇ ਦੁਖਦਾਇਕ ਕਿਉਂਕਿ ਉਹਨਾਂ ਨੂੰ ਨਾਸ ਕਰਨ ਵਾਲਾ ਹੈ ਇਹ ਮਨ ਨੂੰ ਜ਼ਹਿਰ ਖਾ ਕੇ ਹੀ ਮਰ ਗਏ ਨਾਵੇ ਅੰਦਰ ਹੋਵਤ ਜੇ ਅਕਾਲ ਕੂਰ ਬਣੀ ਹੈ ਅਕਾਲ ਕ੍ਰਿਸ਼ ਵਾਹਿਗੁਰੂ ਵੱਲੋਂ ਬਚੀ ਹੋਏ ਨਾਵੇ ਅੰਦਰ ਹੋਵਤ ਇਹ ਕੋਈ ਨਹੀਂ ਉਹ ਅਕਾਲ ਕੂਰ ਵਾਹਿਗੁਰੂ ਵੱਲੋਂ ਆ ਗਿਆ ਹੈ ਅਸੀਂ ਨਾਮ ਦੇ ਅੰਦਰ ਨਿਵਾਸ ਕਰਦੇ ਹਾਂ ਨਾਉ ਵਸੈ ਮਨਿਆ ਜੇ ਸਿੱਖ ਦੇ ਜੀਵ ਵਿੱਚ ਨਾਮ ਆ ਕੇ ਵਸ ਜਾਂਦਾ ਹੈ ਉਹ ਹਿਰਦੇ ਜਗਾਇਲ ਪਰ ਹੋਇਆ ਹੀ ਨਹੀਂ ਵੀ ਆ ਗਿਆ ਅਸੀਂ ਆਪ ਆ ਦੱਸਦੇ ਆਂ ਨਾਮ ਦੇ ਨਾਲ ਉਹਨਾਂ ਦੇ ਹਿਰਦਿਆਂ ਜਾ ਕੇ ਨਿਵਾਸ ਕਰਦੇ ਹੂ ਕਿਉਂ ਕਹਿ ਦੁਖ ਬਲੋਂ ਕੋ ਆਗੇ ਲਗਦਾ ਗੁਰੂ ਨਾਨਕ ਦੇਵ ਜੀ ਆਗਿਆ ਸਰਗੁਰੂ ਨਾਨਕ ਦੇਵ ਜੀ ਕਹਿੰਦੇ ਹੰਗੇ ਅਸੀਂ ਭਾਈ ਅੰਮ੍ਰਿਤ ਨਾਮ ਦੇ ਅੰਦਰ ਆਪ ਨਿਵਾਸ ਕਰਦੇ ਹਾਂ ਨਾਉ ਬਤਾ ਮੰਨਿਆ ਜਿਵੇਂ ਮੰਨ ਤੁਸੀਂ ਨਾਮ ਦੱਸ ਜਾਂਦਾ ਵਾਹਿਗੁਰੂ ਮੰਤਰ ਉਹਦੇ ਅੰਦਰ ਅਸੀਂ ਆਪ ਆ ਕੇ ਬਸ ਜਾਂਦੇ ਆਂ ਇਹ ਅੰਤਰੀਅਮ ਹੀ ਆਲ ਦੇ ਲਈ ਹੁੰਦੇ ਨਾ ਉਹਨਾਂ ਪਿਆਰਿਆਂ ਦੇ ਹਿਰਦਿਆਂ ਚ ਆ ਕੇ ਨਿਵਾਸ ਕਰਦੇ ਹੋ। ਤੀਜਾ ਅਰਥ ਇਸ ਪ੍ਰਕਾਰ ਨਾਵੇਂ ਅੰਦਰ ਹੋਵਤ। ਇਹ ਭਾਈ ਜਿਸ ਦੇ ਅੰਦਰ ਨਾਮ ਆ ਜਾਏ ਇਹ ਹੋਵਤਾ। ਹੋਮੈ ਦੀ ਬਸ ਹੋ ਜਾਂਦੀ ਐ। ਹੋਮੈ ਮਿਟ ਜਾਂਦੀ ਐ, ਹੋਮੈ ਨਾਵੇਂ ਨਾਵੇਂ ਬਰੋਧ ਹੈ। ਵਾਹਿਗੁਰੂ ਜੀ ਉਪਰ ਮੰਤਰ ਹੈ ਜਦ ਹੋਮੈ ਕੋਈ ਭਾਈ ਸਾਹਿਬ ਗੁਰਦਾਸ ਜੀ ਨੇ ਕਿਹਾ ਹੈ। ਨਾਮ ਦੇ ਅੰਦਰ ਹੋਂਦ ਹੀ ਬਸ ਹੋ ਜਾਂਦੀ ਮੁੱਕ ਜਾਂਦੀ ਹੋਂਦ ਨਾਉ ਬਤਾ ਮਾਲਿਆ ਜਿਸ ਕੋਈ ਨੂੰ ਮਹਿਵਾ ਕੇ ਵਹ ਜਾਂਦਾ ਉਹਦੇ ਨਾਉ ਨਾਉ ਦਾ ਪ੍ਰਸਿੱਧ ਦਾ ਪ੍ਰਸਿੱਧ ਸਿਰ ਸਾਡਾ ਆਪ ਵਰਗਿਤ ਹੁੰਦਾ ਹੈ ਬਾਜ ਗੁਰੂ ਗੋਵਾਰ ਹੈ ਬਿਨ ਗੁਰਾਂ ਤੋਂ ਗੋਵਾਰ ਦੀ ਆਂਦਾ ਵੀ ਰਹੀ ਹੈ ਜੀ ਆਂਦੇ ਅੰਦਰ ਤਿੰਨ ਸਬਦ ਹੈ ਮੂਝ ਨਾ ਪਾ ਜਿਹਨਾਂ ਸ਼ਬਦ ਦੀ ਗੁਵਾਈ ਤੋਂ ਮੂਝ ਸਮਝ ਨਹੀਂ ਪੈਂਦੀ ਜੀਵ ਨੂੰ ਆਗਰੇ ਆਪਣਾ ਨਹੀਂ ਦੇ ਨਾ ਪਰਮਾਤਮਾ ਦੇ ਕਦਕਦ ਦੇ ਨਾਮ ਖੁਦ ਹੀ ਗੁਰਮਤੀ ਪ੍ਰਗਾਸ ਹੋ ਜਿਵੇਂ ਜੀ ਗੁਰੂ ਸਾਹਿਬ ਦੀ ਮਤ ਸਿੱਖਿਆ ਹੈ ਉਹ ਗੁਰਮਤੀਆਂ ਦੇ ਅੰਦਰ ਗਿਆਨ ਦਾ ਨਾਮ ਦਾ ਪ੍ਰਕਾਸ਼ ਹੁੰਦਾ ਹੈ ਸਾਜ ਰਹੇ ਲਿਵ ਲਾਈ ਉਹ ਹਰ ਵਕ ਵਸਾਇ ਸ਼ਰੂ ਦੀ ਜਿਗਤੀ ਲਈ ਰੱਖਦੇ ਹੈ ਜਿਨ੍ਹਾਂ ਦੇ ਅੰਦਰ ਪ੍ਰਕਾਸ਼ ਹੋ ਗਏ ਜਿਹਨ ਬੱਚਾ ਜਿਹੜਾ ਹੈ ਮਾਤਾ ਦੇ ਅਸਨ ਤੇ ਬੁੱਧੀ ਕਿੰਨ ਜੀ ਰਸਿਆ ਹੋ ਕੇ ਛੱਡਦਾ ਨਹੀਂ ਕਦੇ ਇਹ ਉਹਨਾਂ ਦੀ ਲਵ ਲੱਗ ਜਾਂਦੀ ਹੈ ਕਦੇ ਉਸ ਅਨੰਦ ਨੂੰ ਛੱਡਦੇ ਨਹੀਂ ਹੰਨੇ ਜੇ ਉਹ ਸੱਚੇ ਦੀ ਲਵ ਲਾਈ ਰੱਖਦੇ ਹੈ ਜਦੋਂ ਗੁਰਾਂ ਦੇ ਗੁਰਮਤਿ ਦੁਆਰਾ ਪ੍ਰਕਾਸ਼ ਗਿਆਨ ਦਾ ਹੋ ਜਾਂਦਾ ਹੈ ਹਰ ਵਰ ਜੀਵ ਨੂੰ ਜਦ ਅਨੰਦ ਸੱਚੇ ਦੀ ਲਵ ਲਾ ਕੇ ਮਾਣਦੇ ਹਨ ਕਿਥੇ ਕਾਲ ਨਾ ਸੰਚਰੇ ਉੱਥੇ ਦੀ ਨਾਂ ਦੀ ਤ੍ਰਿਯਾ ਪਦਵੀ ਦੀ ਮਿਤੀ ਪਹੁੰਚ ਗਈ ਹੈ ਉੱਥੇ ਕਾਲ ਦੀ ਸੰਚਲਨੋਂ ਅਪੜਮੀ ਹੋਏ ਸੰਚਲਨੋਂ ਵਿਚਰ ਨਹੀਂ ਸਕਦਾ ਉੱਥੇ ਕਾਲ ਪਹੁੰਚ ਨਹੀਂ ਸਕਦਾ ਹੈ ਕੋਈ ਪਲੀ ਪ੍ਰਕਾਰ ਚੜਾ ਜੜ ਨਹੀਂ ਸਕਦਾ ਉੱਥੇ ਵਿਕੇ ਨਹੀਂ ਸਕਦਾ ਜੋਤੀ ਜੋਤ ਸਮਾ ਜੋਤੀ ਜੋਤ ਹੈ ਤੂੰ ਪਰਮੇਸ਼ਰ ਬ੍ਰਹਮ ਹੈ ਉਹਦੇ ਜਿਹਨਾਂ ਦੀ ਤਰਕ ਤੋਂ ਜੋੜ ਜਿਹੜੀ ਤਿੰਨ ਤਿੰਨ ਦੇ ਹਨ ਉਹਨੂੰ ਪ੍ਰਕਾਸ਼ਣ ਵਾਲੀ ਹੈ ਉਹਦੇ ਚ ਸਮਾ ਜਾਂਦੀ ਹੈ ਖਿਲ ਹੋ ਜਾਂਦੇ ਹੈ ਜਿਵੇਂ ਜੰਤੀ ਜਲ ਮੇਲ ਜਾਂਦਾ ਨਦੀਆਂ ਨਾਲ ਸਮੁੰਦਰ ਚ ਮਿਲ ਜਾਂਦੇ ਹੈ ਐ ਜੋਤੀ ਸਰੂਪਾਂ ਦੀ ਜੋਤ ਮਿਲਾ ਜ ਮਿਲ ਜਾਂਦੀ ਹੈ ਤੂੰ ਹੈ ਸਾਜਣ ਤੂੰ ਸੁ ਜਾਣ ਉੱਥੇ ਉਹਨਾਂ ਦੇ ਸੋ ਜੰਦੇ ਕਿਹ ਪਰਮੇਸ਼ਰ ਤੁੰਝੋ ਸਾਰੇ ਦਾ ਸੱਜਣ ਪਿਆਰਾ ਰਸੋ ਤੁੰਝੋ ਮਾਰਾ ਸਜਾਨ ਅੰਤਰੀਆਮੀ ਹੈ ਭੜਕੜ ਵੀ ਜਾਣੋ ਵਾਲਾ ਹੈ ਜੋ ਆਪੇ ਮੇਲਣ ਹੈ ਐਸੇ ਸਭੀ ਰੂਪ ਧਾਣ ਕੇ ਮਾਇਆ ਹੈ ਆਪ ਦੇ ਨਾਮ ਵਿੱਚ ਜੋੜ ਕੇ ਮਲਾਉਣ ਵਾਲਾ ਹੈ ਦੁਰ ਸਬਦੀ ਸਾਦਾ ਹੀ ਹੈ ਜੂ ਗੁਰ ਦੇ ਸ਼ਬਦ ਦੁਆਰਾ ਪਰਮੇਸ਼ਰ ਤੇਰੀ ਸਿਫਤ ਕਰੀਏ ਜੇ ਕਰਕੇ ਹਾਂ ਤੋ ਨਾ ਪਾਰ ਆਵਾਰ ਹੇ ਇੰਤਿਹਾਰ ਪਾਰ ਦੇ ਲੋਕ ਕੋ ਲੋਕ ਕਰਕੇ ਨਹੀਂ ਆਉਂਦਾ ਪਾਇਆ ਜਾਂਦਾ ਸਾਰੇ ਲੋਕ ਜਾਂ ਵਿਆਜ ਦੇ ਰੂਪ ਹੋ ਕਿਥੇ ਕਾਲ ਨਾ ਆਪਣਾ ਉਹਨਾਂ ਨਾਲ ਵੀ ਆਪਣਾ ਨਹੀਂ ਸੰਜਦਾ ਵੀ ਵਿਚੇ ਵੀ ਨਹੀਂ ਸਕਦਾ ਕਿ ਆਪਣਾ ਵੀ ਨਹੀਂ ਸਕਦਾ ਕਾਲ ਉੱਤੇ ਉੱਪਰ ਨਹੀਂ ਸਕਦਾ ਪਹੁੰਚ ਨਹੀਂ ਸਕਦਾ ਹੈ ਕਿਥੇ ਗੁਰ ਕਾ ਸਬਦ ਆਪਾ ਜਿਸ ਗੁਰ ਸਾਹਿਬ ਜੀ ਸਭੀ ਪਾਰ ਆਵਾਂ ਤੁਰੈਤ ਕੋ ਮਾਈ ਹੈ ਅਜਾ ਕਾ ਜਾਗਦੀ ਨੂੰ ਕੋਈ ਨਹੀਂ ਜੀ ਇਹ ਜੀ ਨਹੀਂ ਬਣਦਾ ਹੈ ਤੇ ਇਸ ਦਾ ਮੇਨ ਉਹ ਪਰਾਂ ਬਾਣੀ ਦੁਆਰਾ ਜੀ ਕੋ ਜਾਗ ਹੁੰਦਾ ਹੈ ਕਿੰਨ ਕਲ ਕੋ ਸਾਰੇ ਮਿਲ ਜਾਂਦੇ ਹਨ ਫੁਰਨੀ ਸਾਰੇ ਹੋ ਹੀ ਜਾਂਦੇ ਹੈ ਐਸਾ ਜਾਗ ਹੁੰਦਾ ਹੈ ਰੂਹ ਨੂੰ ਕੋਈ ਵੜ ਜਾਂਦਾ ਹੈ ਧਰਤਾ ਹਸਪਤਾਲ ਵਿੱਚ ਇਸ ਨੂੰ ਪ੍ਰਤੀਕ ਹੋਣ ਲੱਗ ਜਾਂਦਾ ਹੈ ਕਿ ਸਾਰਾ ਵਾਤਾਵਰਨ ਸੁੱਤੀ ਵਾਤਾਵਰਨ ਤੋ ਰਹਿਤ ਜੇ ਜਿਹੜੀ ਸੰਬੰਧਿਕ ਕਮਾਈ ਹੁੰਦੀ ਹੈ ਉਥੇ ਕਾ ਅੱਪੜ ਹੀ ਸੱਜਣਾ ਪਹੁੰਚ ਨਹੀਂ ਸਕਦਾ ਉਹ ਆਈ ਦੀ ਜੋਤ ਮਿਲ ਜਾਂਦੀ ਹੈ ਨਾ ਉਸ ਨੇ ਜਾਂ ਦੂਰੋਂ ਤਾਂਦਾ ਮਤ ਮਾਰੇ ਹਰਜੀ ਦੇ ਪ੍ਰਵਾਹ ਹੈ ਸਤਮੀ ਸਭੇ ਇੱਕ ਜਹ ਹੈ ਉਹ ਭਾਈ ਸਾਰੇ ਜਿੰਨੀ ਜੀਵ ਜੰਤ ਹੈ ਸਾਰੇ ਮਾਰੇ ਦੇ ਹਕੁੰਮ ਦੀ ਹਕੁੰਮ ਦੀ ਹਕੁੰਮ ਦੀ ਪੈਦਾ ਹੁੰਦੇ ਹਨ ਸਤਮੀ ਸਾਰਤਮਾ ਸਤਮੀ ਉਹ ਹਕੁੰਮ ਦੀ ਸਾਰੇ ਕਾਰਕਮ ਆ ਰਹੇ ਹਨ ਜਿਵੇਂ ਸੇਤਾ ਦੇ ਜਿੰਨੀ ਕਰਮ ਹੈ ਉਹ ਹਕੁੰਮ ਦੀ ਹਕੁੰਮ ਦੀ ਜਿਵੇਂ ਕਈ ਆਦਮੀ ਨਹੀਂ ਚਾਹੇ ਚਤੀ ਬੰਦ ਕਰ ਦੇਵੇਗੇ ਨਹੀਂ ਕੋਈ ਗੁਰੰਗਾ ਬੇਰੇ ਤੇ ਕਾਂਖ ਤਾਂ ਲੱਗ ਜਾਵੇ ਜਿੱਥੇ ਦੇ ਹੁਕਮ ਦੀ ਤਾਰ ਸਾਰੇ ਉਹ ਤਰ੍ਹਾਂ ਰਹਿ ਲਈ ਸੀ ਬਣੀ ਹੈ ਉਹਨਾਂ ਦੇ ਸੰਚਿਤ ਕਰਮਾਂ ਦੀ ਉਸ ਸੰਸਾਰ ਦੇ ਕਰਮਾਂ ਨੂੰ ਕਮਾਉਂਦੇ ਰਹਿਣ। ਕੋਈ ਕਾਲ ਹੈ ਵਸ ਹੈ ਗੁਰੂ ਜੀ ਦੇ ਹੁਕਮ ਕਰਕੇ ਸਾਰੀ ਸ੍ਰੀ ਕੀ ਕਾਲ ਦੇ ਵਸ ਕੀਤੀ ਹੋਈ ਹੈ। ਹੁਕਮੀ ਸਾਜ ਸਮਾ ਜੇ ਹੁਕਮੀ ਦਾ ਹੁਕਮ ਮੰਨ ਲਵੇ ਹੁਕਮ ਹੈ ਨਾ ਕਿ ਸੱਚੇ ਵਿੱਚ ਸਮਾਜੇ ਨਾਨਕ ਹੁਕਮ ਹੈ ਜੇ ਪੁੱਜਿਆ ਤਾਂ ਹੋਮਾ ਕਹਿਣੇ ਕੋਰੇ। ਹੁਕਮੀ ਦੇ ਹੁਕਮ ਦੁਆਰਾ ਇਹ ਸੱਚੇ ਨਾਮ ਵਿੱਚ ਮੰਨ ਦੀ ਸਮਾਈ ਹੋ ਜਾਏ ਮੇਲ ਹੋ ਜਾਏ ਅਭੇਦ ਹੋ ਜਾਵੇ ਨਾਨਕ ਜੂ ਤਿਸ ਭਾਵੈ ਤੂ ਕੀਐ ਉਹ ਫਿਰ ਮੁਕਤ ਹੋ ਜਾਂਦਾ ਪੁਰਖ ਸਤਗੁਰੂ ਜੀ ਕਹਿੰਦੇ ਜੋ ਤਸ ਵਾਹਿਗੁਰੂ ਨੂੰ ਪਾਉਂਦਾ ਹੈ ਉਹ ਹੀ ਹੁੰਦਾ ਸੀ ਪਿਛੇ ਹੁੰਦਾ ਅੱਗੇ ਨੂੰ ਹੋਵੇਗਾ ਇਹਨਾਂ ਜਨਤਾ ਵਸ ਕੇ ਜਨਾ ਗੁਰੂ ਮਹਾਰਾਜ ਨਹੀਂ ਕਰਦੇ ਮੈਂ ਆਪਣੇ ਯਤਨ ਨਾਲ ਸੱਚ ਵਿੱਚ ਸਮਾਇਆ ਉਹ ਜਾਣਦੇ ਕਿ ਇਹਨਾਂ ਜੀਵਾਂ ਦੇ ਜੋ ਮਾਇਆ ਦੀ ਮਮਤਾ ਦੀ ਗ੍ਰਸੇ ਹੋਏ ਇਹਨਾਂ ਜੀਆਂ ਦੇ ਜਿਹੜੇ ਅਪਗ ਹੋ ਕੇ ਪ੍ਰਸ਼ੰਤਾ ਵਿੱਚ ਫਸੇ ਹੋਏ ਆ ਇਹਨਾਂ ਦੇ ਵਾਸਤ ਕੋਈ ਨਹੀਂ ਅੰਤ੍ਰਜਾਨੀ ਸਦਾ ਸੁਤੰਤਰ ਚੇਤਨ